ਜੀ ਪਤਾੰਦੀ ਅੱਜ ਆਪਣੀ ਮੀਟਿੰਗ ਹੋਈ ਆ ਜੀ ਮੀਟਿੰਗ ਬਾਰੇ ਕੀ ਜਾਣਕਾਰੀ ਦੋਗੇ ਅੱਜ ਸਰਕਾਰ ਨੇ ਨਾਲ ਜੋ ਮੀਟਿੰਗ ਹੋਈ ਆ ਜਿਵੇਂ ਪਹਿਲਾਂ ਮੀਟਿੰਗਾਂ ਹੁੰਦੀਆਂ ਹੁੰਦੀਆਂ ਉਹੀ ਅੱਜ ਹਾਲ ਮੀਟਿੰਗ ਦੇ ਵਿੱਚ ਲਿਖਾ ਤੇ ਸਰਕਾਰ ਦੇ ਅਧਿਕਾਰੀ ਜਿਹੜੇ ਉਹ ਗੈਰ ਹਾਜ਼ਰ ਰਹੇ ਪਹਿਲਾਂ ਤਾਂ ਪਹਿਲਾਂ ਤਾਂ ਮੰਤਰੀ ਗੈਰ ਹਾਜ਼ਰ ਰਹੇ ਜਦੋਂ ਮੋਰਚੇ ਵੱਲੋਂ ਠੇਕਾਂ ਮਦਾਂ ਤੇ ਮੋਰਚੇ ਵੱਲੋਂ ਸਾਡੇ ਅਗੂ ਸਾਹਿਬਾਨ ਗਏ ਅਸੀਂ ਗਏ ਆ ਤਾਂ ਉਹਦੇ ਵਿੱਚ ਜਿਹੜੇ ਉਹਨਾਂ ਦੇ ਗੈਰ ਹਾਜ਼ਰ ਸੀਗੇ ਤੇ ਅਸੀਂ ਇਹ ਗੱਲ ਕਹੀ ਵੀ ਜਿਹੜੇ ਅਧਿਕਾਰੀਆਂ ਪੂਰੇ ਹੋਣੇ ਚਾਹੀਦੇ ਡਿਪਾਰਟਮੈਂਟਾਂ ਦੇ ਤੇ ਨਾਲ ਹੀ ਜਿਹੜੇ ਆਪਣੀ ਜਥੇਬੰਦੀ ਦਾ ਸੀਗਾ ਅਸੀਂ ਇਹ ਗੱਲ ਵੀ ਕਹਿ ਕੇ ਆਏ ਆ ਅਸੀਂ ਮੋਰਚੇ ਦੇ ਅੱਜ ਪਲੇਟਫਾਰਮ ਤੋਂ ਹੀ ਗੱਲਬਾਤ ਕੀਤੀ ਆ ਵੀ ਇਹ ਗੱਲ ਕਹਿ ਕੇ ਆਏ ਕਿ ਜਿਹੜਾ ਤੁਸੀਂ ਆ ਬਰਾਬਰ ਮੀਟਿੰਗ ਦੇ ਕੇ ਜਦੋਂ ਅਸੀਂ ਆਪਣਾ 20 ਤਰੀਕ ਨੂੰ ਧਰਨਾ ਲਾਇਆ ਲਗਾਤਾਰ ਸੀ 6 ਦਿਨ ਪਟਿਆਲੇ ਹੈੱਡਕੌਂਸਿਲ 'ਚ ਧਰਨਾ ਦਿੱਤਾ ਤੇ ਤੁਸੀਂ ਸਾਨੂੰ ਮੀਟਿੰਗ ਦਾ ਸੱਦਾ ਦਿੰਦੇ ਹੋ ਤੇ ਫਿਰ ਆਹ ਜਿਹੜਾ ਪੁੱਟਫਾਉ ਵਾਲਾ ਰਾਜ ਆ ਮਤਲਬ ਕੰਮ ਆ ਇਹ ਇਹਨੂੰ ਬੰਦ ਕਰ ਲੈਣਾ ਚਾਹੀਦਾ ਜਿਹੜਾ ਤੁਸੀਂ ਲਗਾਤਾਰ ਇਕੱਠੀਆਂ ਮੀਟਿੰਗਾਂ ਦਿੰਦੇ ਆ ਅਸੀਂ ਨਹੀਂ ਕਰਾਂਗੇ ਇਸ ਗੱਲ ਦਾ ਅਸੀਂ ਜਵਾਬ ਦੇ ਕੇ ਆਏ ਆ ਤੇ ਮੋਰਚੇ ਦੇ ਪਲੇਟਫਾਰਮ ਤੋਂ ਅੱਜ ਗੱਲਬਾਤ ਕੀਤੀ ਹੈਗੀ ਆ ਤੇ ਇਹ ਗੱਲ ਮਤਲਬ ਇਹ ਆ ਕਿ ਜਿਹੜੀ ਮੀਟਿੰਗ ਆ ਉਹ ਇੱਕ ਬੇਸਤਾ ਦੇ ਰੂਪ ਦੇ ਵਿੱਚ ਹੀ ਹੈਗੀ ਆ ਕੋਈ ਉਹਦੇ ਵਿੱਚ ਕੱਟੜ ਪਾਉਣ ਨੂੰ ਨਹੀਂ ਹੈਗਾ ਨਿੱਜੀ ਕੰਮ ਦੀ ਨੀਤੀ ਤੇ ਗੱਲ ਹੋਈ ਆ ਵੀ ਨਿੱਜੀ ਕੰਮ ਦੀ ਨੀਤੀ ਨੂੰ ਤੋੜ ਨਹੀਂ ਦਿੱਤਾ ਜਾਵੇ ਕੱਚੇ ਮੁਲਾਜ਼ਮ ਨੂੰ ਪੱਕਾ ਕੀਤਾ ਜਾਵੇ ਘੱਟੋ ਘਾਟ ਗੁਜ਼ਾਰੇ ਦੀ ਤਨਖਾਹ ਜਿਹੜੀ ਕਾਨੂੰਨ ਕਹਿੰਦਾ ਉਹ ਦਿੱਤੀ ਜਾਵੇ ਮਤਲਬ ਇਹ ਕਹਿ ਆ ਵੀ ਅਸੀਂ ਅਪ੍ਰੈਲ ਤੱਕ ਜਿਹੜਾ ਇਹ ਕਰਾਂਗੇ ਮੀਟਿੰਗ ਕਰਾਂਗੇ ਜਾਂ ਮਸਲਾ ਹੱਲ ਕਰਾਂਗੇ ਪਰ ਅਸੀਂ ਇਹ ਕਿਹਾ ਵੀ ਜਦੋਂ ਜਿਹੜਾ ਸਾਡਾ ਆਪਣੇ 21 ਤਰੀਕ ਦਾ ਪ੍ਰੋਗਰਾਮ ਰੱਖਿਆ ਹੋਇਆ ਉਹ ਬਿਲਕੁਲ ਸਟੈਂਡ ਕਰਦਾ ਤੇ ਮੈਂ ਸਾਰੇ ਹੀ ਪੰਜਾਬ ਦੇ ਸੀਐਚਵੀ ਠੇਕਾ ਮਲਾਜਮਾਂ ਨੂੰ ਅਪੀਲ ਕਰਾਂਗਾ ਕਿ ਪਰਿਵਾਰਾਂ ਤੇ ਬੱਚਿਆਂ ਸਮੇਤ ਪੂਰਾ ਤਾਨ ਲਾ ਦਿਓ ਪੂਰਾ ਜੋਰ ਲਾ ਦਿਓ 21 ਤਰੀਕ ਨੂੰ ਖੰਨਾ ਦੀ ਮਹਾਂ ਰੈਲੀ ਜਿਹੜੀ ਆਪਾਂ ਰੱਖੀ ਗਈ ਆ ਉਹਦੇ ਵਿੱਚ ਆਪਾਂ ਆਉਣਾ ਬੱਚਾ-ਬੱਚਾ ਆਪਣੇ ਪਰਿਵਾਰ ਸਾਰਾ ਮਤਲਬ ਝੋਕਣਾ ਹੈਗਾ ਤੋਂ ਵੱਡੀ ਰੈਲੀ ਕਰਨੀ ਆ ਇਹੀ ਆਪਾਂ ਅਪੀਲ ਕਰਨੀ ਸੀ ਕਿ ਮੀਟਿੰਗਾਂ ਤੋਂ ਆ ਛੱਡ ਕੇ ਇਹ ਆਪਣੇ ਸੰਘਰਸ਼ ਤੇ ਤੈਅ ਰੱਖੀਏ ਇਹ ਵੱਡੀ ਗਿਣਤੀ ਦੇ ਵਿੱਚ 21 ਤਰੀਕ ਨੂੰ ਪਰਿਵਾਰਾਂ ਤੇ ਬੱਚਿਆਂ ਸਮੇਤ ਪੁੱਜिए ਇਹ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨੀ ਸੀਗੀ ਇਹੀ ਬੇਨਤੀ ਕਰਨੀ ਸੀਗੀ ਇਸ ਕਰਕੇ ਭਰਾਵੋ ਜੋ ਵੀ ਮਸਲਾ ਹੱਲ ਹੋਣਾ ਉਹ ਸੰਘਰਸ਼ ਦੇ ਜ਼ੋਰ ਤੇ ਹੋਣਾ ਇਸ ਕਰਕੇ ਜ਼ੋਰ ਲਾ ਦਿਓ ਪੂਰਾ 21 ਤਰੀਕ ਨੂੰ ਤੇ ਬੱਚਾ-ਬੱਚਾ 21 ਤਰੀਕ ਨੂੰ ਪਰਿਵਾਰਾਂ ਤੇ ਬੱਚਿਆਂ ਸਮੇਤ ਖੰਨਾ ਦੀ ਰੈਲੀ ਦੇ ਵਿੱਚ ਪੁੱਜੇ ਇਹ ਧਰਨਾ ਕਿਸੇ ਵੀ ਹਾਲਤ ਦੇ ਵਿੱਚ ਪੋਸਟਪੋਨ ਨਹੀਂ ਕੀਤਾ ਜਾਊਗਾ ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਆ ਕੋਈ ਇਹ ਮੀਟਿੰਗ ਦੇ ਲਾਰੇ ਲੱਪੇ ਤੇ ਪੋਸਟਪੋਨ ਨਹੀਂ ਕੀਤਾ ਜਾਊਗਾ ਕਿਸੇ ਗੱਲ ਤੇ ਪੋਸਟਪੋਨ ਨਹੀਂ ਕੀਤਾ ਜਾਊਗਾ ਸਰਕਾਰ ਜੇ ਗੱਲ ਪੋਸਟਪੋਨ ਇੱਕ ਦਿਨ ਤੇ ਕੀਤਾ ਜਾਂਦਾ ਕਿ ਸਰਕਾਰ ਲਿਖ ਕੇ ਦਵੇ ਵੀ ਹਾਂ ਕੱਚੇ ਮੁਲਾਜ਼ਮ ਪੱਕੇ ਕਰ ਰਹੇ ਹਾਂ ਤਨਖਾਹ ਦੇ ਵਿੱਚ ਨਗੁਣੀਆ ਤਨਖਾਹ ਦੇ ਵਿੱਚ ਅਸੀਂ ਵਾਅਦੇ ਕਰ ਰਹੇ ਹਾਂ ਕਾਨੂੰਨ 1948 ਐਕਟ ਮੁਤਾਬਕ ਤਨਖਾਹ ਦੇ ਰਹੇ ਹਾਂ ਤੇ ਹੋਰ ਜਿਹੜੀਆਂ ਮੰਗਾਂ ਹੈਗੀਆਂ ਉਹਨਾਂ ਦਾ ਅਸੀਂ ਹੱਲ ਕਰ ਰਹੇ ਆ ਵੱਡੀ ਅੱਜ ਗੱਲ ਵੀ ਨਿੱਜੀ ਕਰਨ ਦੀ ਜਿਹੜੀ ਨੀਤੀ ਆ ਉਹਨੂੰ ਰੱਦ ਕੀਤਾ ਜਾਵੇ ਸੋ ਅੱਜ ਮਤਲਬ ਜਿਹੜੀ ਗੱਲ ਹੈ ਇਹ ਹੋਈ ਹੈ ਤੋ ਬੇਨਤੀ ਹੈ ਸਾਰਿਆਂ ਨੂੰ ਕਿ 21 ਤਰੀਕ ਦੀ ਜੋਰ-ਸ਼ੋਰ ਨਾਲ ਸਾਰੇ ਤਿਆਰੀ ਕਰਨ ਮੀਟਿੰਗਾਂ ਦੀ ਝਾਤ ਛੱਡ ਦੇਣਾ ਮੀਟਿੰਗ ਦੇ ਵਿੱਚ ਕੱਟਣ ਫੋਨ ਨੂੰ ਕੁਝ ਨਹੀਂ ਹੈਗਾ ਮੰਤਰੀ ਪਹਿਲੀ ਗੱਲ ਤਾਂ ਇਹ ਕਿ ਵਿੱਤ ਮੰਤਰੀ ਸਾਹਿਬ ਇਸ ਮੀਟਿੰਗ ਦੇ ਵਿੱਚ ਮਤਲਬ ਹਾਜ਼ਰ ਹੀ ਨਹੀਂ ਹੋਏ ਹੈਗੇ ਗੱਲ ਕਿਹਦੇ ਨਾਲ ਉੱਥੇ ਕਰਨੀ ਸੀਗੀ ਸੋ ਇਹ ਜਿਹੜੀਆਂ ਸਬ ਕਮੇਟੀਆਂ ਇਹਨਾਂ ਨਾਲ ਆਪਾਂ ਨੂੰ ਵੀ ਅਸੀਂ ਫੈਸਲਾ ਕਰਾਂਗੇ ਕਿ ਗੱਲਬਾਤ ਨਹੀਂ ਕਰਨੀ ਚਾਹੀਦੀ ਕੀ ਕਾ ਸਾਡੇ ਬਿਜਲੀ ਮੰਤਰੀ ਆ ਜਾਂ ਸਾਡੇ ਡਿਪਾਰਟਮੈਂਟ ਦੇ ਮੰਤਰੀਆਂ ਹੈਗੇ ਆ ਸੰਬੰਧਤ ਤਾਂ ਨਹੀਂ ਉਹਨਾਂ ਤੇ ਅਸੀਂ ਗੱਲਬਾਤ ਜ਼ਰੂਰ ਕਰਾਂਗੇ ਪਰ ਜਿਹੜੀ ਆਪ ਸਰਕਾਰ ਨੇ ਕਿਉਂਕਿ ਪਿਛਲੀਆਂ ਸਰਕਾਰਾਂ ਨੇ ਵੀ ਸਬ ਕਮੇਟੀ ਬਣਾਈ ਸੀ ਲਗਾਤਾਰ ਸਬ ਕਮੇਟੀਆਂ ਬਣਾਈਆਂ ਜਾ ਰਹੀਆਂ ਇਹਨਾਂ ਤੇ ਮਤਲਬ ਇਹ ਟਾਲਮਟੋਲ ਦੀ ਨੀਤੀ ਹੈਗੀ ਆ ਅੱਜ ਜਗ ਜाहिर ਹੋ ਗਿਆ ਦੂਜਾ ਸੀ ਜਿਹੜਾ ਮੁੱਖ ਮੰਤਰੀ ਦੇ ਬੇਤੁੱਕੇ ਬਿਆਨ ਆ ਤੇ ਕਿਸਾਨਾਂ ਨੂੰ ਅੱਜ ਇੱਕ ਬਿਆਨ ਫੇਰ ਜਾਰੀ ਹੋਇਆ ਵੀ ਉਹ ਮਤਲਬ ਇਹ ਕਹਿ ਰਹੇ ਆ ਵੀ ਅਸੀਂ ਅ ਕਰਾਂਗੇ ਇਹ ਕੁਝ ਕਰਾਂਗੇ ਤੇ ਮਤਲਬ ਇਹ ਜਿਹੜਾ ਬਿਆਨ ਆ ਦੂਜੇ ਵੀ ਦੰਦੇ ਹੁੰਦੇ ਸੀਗੇ ਉਹਨਾਂ ਨੂੰ ਵੀ ਇਸ ਕੁਰਸੀ ਦਾ ਜਿਹੜਾ ਹੰਕਾਰ ਸੀਗਾ ਪਰ ਲੋਕ ਬੜੇ ਬਲਵਾਨ ਹੁੰਦੇ ਆ ਲੋਕ ਇਸ ਹੰਕਾਰ ਨੂੰ ਤੋੜ ਦਿੰਦੇ ਹੁੰਦੇ ਆ ਕਿਉਂਕਿ ਤੁਸੀਂ 2027 ਦੇ ਵਿੱਚ ਜਦੋਂ ਲੋਕਾਂ ਨੂੰ ਵੋਟਾਂ ਮੰਗਣ ਜਾਣਾ ਤਾਂ ਤੁਹਾਨੂੰ ਇਹ ਸਵਾਲਾਂ ਦੇ ਜਵਾਬ ਦੇਣੇ ਪੈਣੇ ਹੈਗੇ ਆ ਇਸ ਕਰਕੇ ਅਸੀਂ ਜਿਹੜਾ ਉਹ ਕਿਸਾਨੀ ਅੰਦੋਲਨ ਆ ਜਿਹੜਾ ਕੋਲ ਆ 5 ਮਾਰਚ ਦਾ ਇੱਥੋਂ ਸਟਾਰਟ ਹੋਣਾ ਤੁਸੀਂ ਅਸੀਂ ਜ਼ੋਰ ਨਾਲ ਹਮਾਇਤ ਕਰਦੇ ਹੈਗੇ ਆ ਤੇ ਜਿਹੜੇ ਆਹ ਮੰਤ ਮੁੱਖ ਮੰਤਰੀ ਦਾ ਬਿਆਨ ਆ ਇਹਨੂੰ ਅਸੀਂ ਇਹਦੀ ਜ਼ੋਰਦਾਰ ਨਖੇਦੀ ਕਰਦੇ ਆ ਇਹ ਬੇਤੁੱਕੇ ਬਿਆਨ ਨੇ ਇੱਕ ਮੁੱਖ ਮੰਤਰੀ ਇਹ ਇਹ ਮਤਲਬ ਗੱਲ ਕਹੇ ਵੀ ਅਸੀਂ ਉਹਨਾਂ ਨੂੰ ਡੱਕਾਂਗੇ ਜਾਂ ਉਹਨਾਂ ਤੇ ਆਹ ਜਿਹੜਾ ਇਹ ਤਾਂ ਸਿੱਧੀ ਗੁੰਡਾਗਰਦੀ ਹੋਗੀ ਮੁੱਖ ਮੰਤਰੀ ਦੀ ਇਹਦੀ ਅਸੀਂ ਜ਼ੋਰਦਾਰ ਨਖੇਦੀ ਕਰਦੇ ਆ ਤੇ ਕਿਸਾਨਾਂ ਦੇ ਘੋਲ ਦੀ ਜ਼ੋਰਦਾਰ ਹਮਾਇਤ ਕਰਦੇ ਆ ਇਸ ਕਰਕੇ ਸਾਰੇ ਹੀ ਮੈਂ ਪੰਜਾਬ ਦੇ ਆਊਟਸੋਰਸਿੰਗ ਮੁਲਾਜ਼ਮਾਂ ਨੂੰ ਅਪੀਲ ਕਰਾਂਗਾ 21 ਤਰੀਕ ਦੀ ਜ਼ੋਰ ਸ਼ੋਰ ਨਾਲ ਜਿਹੜੀ ਹੈ ਉਹ ਤਿਆਰੀ ਕਰਨ ਪਰਿਵਾਰਾਂ ਤੇ ਬੱਚਿਆਂ ਸਮੇਤ ਪੁੱਜਣ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ